ਕੀ ਸੁਨਵਾਈ ਨਹੀਂ ਸਾਡੀ ਹੋ ਰਹੀ ਪੱਤਰਕਾਰ ਭਾਈਚਾਰੇ ਨੇ ਸਾਡੀਆਂ ਮੁਸ਼ਕਲਾਂ ਹੱਲ ਕਰਾਉਣੀਆਂ ਹੁੰਦੀਆਂ ਆ ਪਰ ਇੱਥੇ ਪੱਤਰਕਾਰ ਭਾਈਚਾਰਾ ਜਿਹੜਾ ਉਹਨਾਂ ਨੂੰ ਹੀ ਧੱਕੇ ਮਾਰ ਕੇ ਜਾਂ ਗਾਲੀ ਗਲੋਚ ਕਰਕੇ ਕੱਢਿਆ ਜਾਂਦਾ ਆਮ ਜਨਤਾ ਦਾ ਕੀ ਹਾਲ ਹੋਵੇਗਾ ਨਿਕਲਾ ਬਾਹਰ ਮਕਾਨਾਂ ਸੇ ਲੰਗ ਲੜੋ ਬਈ ਮਾਨੋਂ ਸੇ ਨਿਕਲਾ ਬਾਹਰ ਮਕਾਨਾਂ ਸੇ ਲੰਗ ਲੜੋ ਬਈ ਮਾਨੋਂ ਸੇ ਫਰਾਜਪੁਰ ਪੁਲਿਸ ਮਰਦਾਬਾਦ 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 ਲੁੱਟ ਖੋਹ ਕਰਾਉਣ ਵਾਲੀ ਫਰਾਜਪੁਰ ਪੁਲਿਸ ਮਰਦਾਬਾਦ El 2023 ਲਗਾਤਾਰ ਅਸੀਂ ਤਸਵੀਰਾਂ ਤੁਹਾਡਾ ਨਾਸਾਨੀਆਂ ਕਰ ਰਹੇ ਹੈਗੇ ਆ ਜਿੱਥੇ ਵੱਖ-ਵੱਖ ਪੱਤਰਕਾਰ ਭਾਈ ਜੜਦੇ ਵੀਰ ਪਹੁੰਚੇ ਹੋਏ ਆ ਨਾਲ ਹੀ ਸਮੂਹ ਪ੍ਰੈਸ ਕਲਾਬਾ ਪਹੁੰਚ ਗਿਆ ਨਾਲ ਹੀ ਇੱਥੇ ਇਖਤਸਾਨ ਜਥੇਬੰਦੀਆਂ ਦੇ ਅੱਗੇ ਵੀ ਪਹੁੰਚੇ ਹੋਏ ਆ ਕਿਉਂਕਿ ਵੱਡੇ ਪੱਧਰ ਤੇ ਜਿਹੜਾ ਪੱਤਕਾ ਪਾਈਚਾਰਾ ਸਮਾਜ ਦੀਆਂ ਜਦਾਂ ਕੋਈ ਵਿਧਿਕੀਆਂ ਹੁੰਦੀਆਂ ਕੋਈ ਪ੍ਰਸ਼ਾਸਨ ਵੱਲੋਂ ਕੋਈ ਰਾਜਨੀਤਿਕ ਲੋਕਾਂ ਵੱਲੋਂ ਉਸ ਚੀਜ਼ ਨੂੰ ਲੈ ਕੇ ਜਿਹੜਾ ਵੱਡੇ ਪੱਧਰ ਤੇ ਉਹ ਚੀਜ਼ ਨੂੰ ਸਾਹਮਣੇ ਲੈ ਕੇ ਆਇਆ ਜਾਂਦਾ ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਲਗਾਤਾਰ ਦਿੱਲੀ ਗੇਟ ਦੀ ਅੰਦਰਲੀ ਸਾਈਡ ਤੇ ਤਸਵੀਰਾਂ ਤੁਹਾਡਾ ਨਾਸਾਨੀਆਂ ਕਰ ਰਹੇ ਹੈਗੇ ਆ ਸਮੂਹ ਪ ਸਮਝਾਰਾ ਕਰ ਰਹੇ ਹੈਗਾ ਸੋ ਇਸ ਵਕਤ ਜਿਹੜਾ ਦਿੱਲੀ ਗੇਟ ਦੇ ਸਾਹਮਣੇ ਅਸੀਂ ਬਿਲਕੁਲ ਪਹੁੰਚ ਚੁੱਕੇ ਹਾਂ ਸਮੂਹ ਪੱਤਰਕਾਰ ਭਾਈਚਾਰਾ ਇੱਥੇ ਪਹੁੰਚ ਚੁੱਕਾ ਹੈਗਾ ਬਹੁਤ ਹੀ ਇੱਕ ਸ਼ਾਨਦਾਰ ਤਸਵੀਰਾਂ ਹਾਲਾਂਕਿ ਦੂਸਰੇ ਬੰਦੇ ਜੇਕਰ ਆਪਾਂ ਗੱਲ ਕਰਦੇ ਹੈਗੇ ਆ ਤੇ ਇੱਕ ਦੂਸਰੇ ਬੰਦੇ ਦੇਖਾ ਜਾਵੇ ਪੱਤਰਕਾਰਾਂ ਨੂੰ ਜਿਹੜਾ ਪੱਤਰਕਾਰ ਜਿਹੜੇ ਹੈਗੇ ਆ ਕਿਉਂਕਿ ਪੱਤਰਕਾਰ ਜਿਹੜੇ ਹੈਗੇ ਆ ਪੱਤਰਕਾਰਾਂ ਨੂੰ ਇਸ ਆ ਵੀ ਦਿਨ ਦੇਖਣੇ ਪੈਣਗੇ ਇੱਕ ਵੱਡੀ ਗੱਲ ਹੈਗੀ ਕਿਉਂਕਿ ਪ੍ਰਸ਼ਾਸਨ ਵੱਲੋਂ ਪ੍ਰਸ਼ਾਸਨ ਵੱਲੋਂ ਜਿਹੜਾ ਹੈਗਾ ਪ੍ਰਸ਼ਾਸਨ ਵੱਲੋਂ ਜਿਹੜਾ ਹੈਗਾ ਸੋ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਇਸ ਟਾਈਮ ਜਿਹੜਾ ਪੱਤਰਕਾਰ ਭਾਈਚਾਰੇ ਵੱਲੋਂ ਜਿਹੜਾ ਪੱਤਰਕਾਰ ਭਾਈਚਾਰੇ ਨੂੰ ਜਿਹੜਾ ਰਿਫਰੈਸ਼ਮੈਂਟ ਵੀ ਦਿੱਤੀ ਜਾ ਰਹੀ ਤੁਸੀਂ ਦੇਖ ਸਕਦੇ ਹੋ ਦੁਕਾਨਦਾਰ ਵੱਲੋਂ ਇੱਕ ਦੁਕਾਨਦਾਰਾਂ ਵੱਲੋਂ ਇਸ ਇਸ ਵਕਤ ਜਿਹੜਾ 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 ਜਲ ਪਾਣੀ ਦਾ ਪ੍ਰਬੰਧ ਕੀਤਾ ਗਿਆ ਬਹੁਤ ਵਡਿਆ ਜਿਹੜਾ ਸਾਜਗਰ ਮਾਹੌਲ ਹੈਗਾ ਕਿਉਂਕਿ ਜਿਹੜੇ ਪੱਤਰਕਾਰ ਭਾਈਚਾਰੇ ਹੈਗੇ ਆ ਉਹ ਸਮਾਜ ਦੇ ਹਰੇਕ ਵਰਗ ਲਈ ਕੰਮ ਕਰਦੇ ਹੈਗੇ ਸੋ ਜਿਹੜਾ ਬਹੁਤ ਹੀ ਵਧੀਆ ਤਸਵੀਰ ਇਸ ਟਾਈਮ ਦਿੱਲੀ ਗੇਟ ਜਿਹੜਾ ਸਮੂਹ ਪੱਤਰਕਾਰ ਭਾਈਚਾਰਾ ਪਹੁੰਚੇ ਹੋਏ ਗਿਆ ਆ ਆਗੂ ਪਹੁੰਚੇ ਹੈਗੇ ਆ ਸੋ ਅਸੀਂ ਗੱਲਬਾਤ ਅਸੀਂ ਲਗਾਤਾਰ ਅੱਨਾ ਸਾਂਝੀ ਕਰਦੇ ਰਵਾਂਗੇ ਸੋ ਇਸ ਵਕਤ ਅਸੀਂ ਦਿੱਲੀ ਗੇਟ ਦੇ ਬਾਹਰ ਮੌਜੂਦ ਹੈਗੇ ਆ ਮੌਲਾ ਪੱਤਰਕਾਰ ਸਭੋ ਜੀਤਾ ਵੀ ਪਰਮਜੀਤ ਕੋ ਫੋਡੀ ਅਮਨਤਾ ਵੀ ਕਾਹ ਪਰਮਜੀਤ ਦਿੱਲੀ ਗੇਟ ਦੇ ਬਾਹਰ ਅਸੀਂ ਮੌਜੂਦ ਹੈਗੇ ਆ ਬਹੁਤ ਹੀ ਖੂਬਸੂਰਤ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਦਿੱਲੀ ਗੇਟ ਦਿੱਲੀ ਗੇਟ ਦੇ ਬਾਹਰ ਅਸੀਂ ਮੌਜੂਦ ਹੈਗੇ ਆ ਦਿੱਲੀ ਗੇਟ ਦੇ ਬਾਹਰ ਅਸੀਂ ਮੌਜੂਦ ਹੈਗੇ ਆ ਸੋ ਬਹੁਤ ਹੀ ਵਧੀਆ ਤਸਵੀਰਾਂ ਸਤਿ ਸ਼ਾਨਦਾਰ ਤਸਵੀਰਾਂ ਪੱਤਰਕਾਰ ਭਾਈਚਾਰੇ ਦੇ ਨੂੰ ਜੋ ਇੱਥੇ ਮਿਲਣੀ ਚਾਹੀਦੀ ਵਾਕਿਆ ਹੀ ਉਹ ਲੋਕ ਜਿਹੜੇ ਉਹ ਦੇਰ ਹੈਗੇ ਆ ਪੱਤਰਕਾਰ ਭਾਈਚਾਰੇ ਉੱਤੇ ਬੁੱਲਾ ਦੀ ਵਰਖਾ ਕੀਤੀ ਜਾ ਰਹੀ ਉਹਨਾਂ ਦਾ ਜਲਪਾਣੀ ਵਾਸਤੇ ਪਰਵਾਧ ਕੀਤਾ ਜਾ ਰਿਹਾ ਔਰ ਸਮੂਹ ਦੁਕਾਨਦਾਰਾਂ ਵੱਲੋਂ ਸਮੂਹ ਮਾਰਕੀਟ ਵੱਲੋਂ ਦਿੱਲੀ ਜਿਹੜੀ ਜਿੱਲੀ ਕਮੇਟੀ ਹੈ ਆਪਣਾ ਦਿੱਲੀ ਘੇੜ ਹੈਗਾ ਉਸ ਕਮੇਟੀ ਸਮੂਹ ਬੁਜਾਰਾਂ ਵੱਲੋਂ ਇੱਕ ਵੱਡੇ ਪੱਤਰ ਤੇ ਪੱਤਰਕਾਰ ਭਾਈ ਚਾਰੇ ਨੂੰ ਜਿਹੜਾ ਪੱਤਰਕਾਰ ਭਾਈ ਚਾਰੇ ਦਾ ਇਸਤੇਮਾਲ ਕੀਤਾ ਜਾ ਰਿਹਾ ਸੋ ਲਗਾਤਾਰ ਤੁਸੀਂ ਤਸਵੀਰਾਂ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੈਗੇ ਆ ਕਰਨੀ ਨੀਂਦ ਸੁੱਤੀ ਲਾਪਰਾ ਚੋਲ ਟੇਰਾ ਤਸਕਰਾਂ ਗੁੰਡਿਆਂ ਨਾਲ ਰਲ ਕੇ ਫਰੋਹੀਪੁਰ ਪੁਲਿਸ ਕਲਾਪ ਕੋਲ ਮੋਰਚਾ ਇੱਥੇ ਵੱਖ-ਵੱਖ ਕਿਸਾਨ ਜਿਹੜੇ ਕਿਸਾਨ ਅੱਗੂ ਵੀ ਪਹੁੰਚੇ ਹੋਏ ਗਿਆ ਪੱਤਰਕਾਰ ਭਾਈਚਾਰਾ ਸਮੂਹ ਪ੍ਰੈਸ ਕਲਾਪਾਂ ਪਹੁੰਚੇਗਾ ਲਗਾਤਾਰ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਤੁਸੀਂ ਦੇਖ ਸਕਦੇ ਹੋ ਜਿਹੜਾ ਹੱਥਾਂ ਦੇ ਵਿੱਚ ਤਖਤੀਆਂ ਹੱਥਾਂ ਦੇ ਵਿੱਚ ਤਖਤੀਆਂ ਫੜੀਆਂ ਹੋਈਆਂ ਤੁਸੀਂ ਉਹ ਵੀ ਦੇਖ ਸਕਦੇ ਹੈਗੇ ਹੱਥਾਂ ਦੇ ਵਿੱਚ ਤਖਤੀਆਂ ਜਿਹੜੀਆਂ ਫੜੀਆਂ ਹੋਈਆਂ ਲਗਾਤਾਰ ਜਿਹੜਾ ਇਹ ਜਿਹੜਾ ਜਿਹੜਾ ਪੱਤਰਕਾਰ ਭਾਈਚਾਰੇ ਵੱਲੋਂ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਹੈਗਾ ਤਸਵੀਰਾਂ ਲਗਾਤਾਰ ਜਿਹੜਾ ਇਸ ਵਕਤ ਦਿੱਲੀ ਗੇੜ ਦੀਆਂ ਬਾਹਰ ਤੁਸੀਂ ਦੇਖ ਸਕਦੇ ਹੈਗੇ ਪੱਤਰਕਾਰ ਭਾਈਚਾਰੇ ਵੱਲੋਂ ਜਿਹੜਾ ਇਹ ਪ੍ਰਬੰਧ ਕੀਤਾ ਗਿਆ ਹੈ ਸੋਰਾ ਜਿਹੜਾ ਸਮੂਹ ਪ੍ਰੈਸ ਕਲੱਬ ਦੀਆਂ ਸਮੂਹ ਪ੍ਰੈਸ ਕਲੱਬਾਂ ਜਿਹੜੀਆਂ ਹੈਗੀਆਂ ਉਹਨਾਂ ਵੱਲੋਂ ਇਹ ਪ੍ਰਬੰਧ ਕੀਤਾ ਗਿਆ ਜਿੱਥੇ ਕੁਝ ਧਾਰਮਿਕ ਜਿੱਥੇ ਕਿਸਾਨ ਜਥੇਬੰਦੀਆਂ ਵੀ ਸਾਡੇ ਨਾਲ ਮੌਜੂਦ ਹੈਗੀਆਂ ਉੱਥੇ ਸਾਡੇ ਨਾਲ ਕੁਝ ਧਾਰਮਿਕ ਜਥੇਬੰਦੀਆਂ ਵੀ ਮੌਜੂਦ ਹੈਗੀਆਂ ਮੇਰੇ ਨਾਲ ਬਾਬਾ ਸਤਨਾਬ ਸਿੰਘ ਜੀ ਬੱਲੀਆ ਜੀ ਹੈਗੇ ਉਹਨਾਂ ਨਾਲ ਗੱਲਬਾਤ ਕਰਦੇ ਆਂ ਬਾਬਾ ਜੀ ਅੱਜ ਇੱਥੇ ਪਹੁੰਚੇ ਕੀ ਕਹਿਣਾ ਚਾਹੁੰਦੇ ਜੋ ਅੱਜ ਅਸੀਂ ਰੈਸਟ ਕਲੱਬ ਫਰੋਜਪੁਰ ਦੇ ਸੱਦੇ ਤੇ ਅਸੀਂ ਇੱਥੇ ਪਹੁੰਚੇ ਆਂ ਕਿਉਂਕਿ ਜੋ ਫਰੋਜਪੁਰ ਦਾ ਪੁਲਿਸ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਵੱਲੋਂ ਜੋ ਵਧਿਕੀਆਂ ਦਿੱਤੀਆਂ ਜਾ ਰਹੀਆਂ ਹੋਆਂ ਐਸਐਸਪੀ ਮੈਡਮ ਵੱਲੋਂ ਲਗਾਤਾਰ ਭਾਵੇਂ ਕੋਈ ਪੰਧਕ ਜਥੇਬੰਦੀ ਹੋਵੇ ਭਾਵੇਂ ਕੋਈ ਸਮਾਜਿਕ ਜਥੇਬੰਦੀ ਹੋਵੇ ਭਾਵੇਂ ਪੱਤਰਕਾਰ ਭਾਈਚਾਰਾ ਆਵੇ ਕਿਸੇ ਦਾ ਫੋਨ ਕਿਸੇ ਮੁਸ਼ਕਲ ਤੇ ਚੁੱਕੇ ਹੀ ਨਹੀਂ ਜਾਂਦਾ ਕਿਤੇ ਵੀ ਟੈਂਟ ਨਹੀਂ ਕੀਤਾ ਜਾਂਦਾ ਇਹ ਮੇਰੇ ਨਾਲ ਵੀ ਕਈ ਘਟਨਾਵਾਂ ਵਾਪਰੀਆਂ ਹਨ ਫਰੋਇਪੁਰ ਦੇ ਵਿੱਚ ਕ੍ਰਾਈਮ ਇੰਨਾ ਵਧ ਗਿਆ ਆ ਕਿ ਲਗਾਤਾਰ ਲੁੱਟਖੋਹਾਂ ਦੀਆਂ ਵਾਰਦਾਤਾਂ ਔਰ ਲੁੱਟਖੋਹਾਂ ਕਰਨ ਵਾਲੇ ਜਿਹੜੇ ਚਿੱਟੇ ਦੇ ਤਸਕਰ ਨੇ ਉਹਨਾਂ ਦੀ ਪੁਲਿਸ ਜਿਹੜੀ ਲਗਾਤਾਰ ਪੁਛਤ ਪਨਾਹੀ ਕਰ ਰਹੀ ਹੈ ਰਾਤੀ ਵੀ ਮੈਂ ਰਾਜ ਰਾਤ ਦੀ ਘਟਨਾ ਆ ਕਿ ਮੇਰੇ ਇਲਾਕੇ ਦੇ ਵਿੱਚ ਆ ਕਿਲੇ ਵਾਲੇ ਚੌਂਕ ਤੋਂ ਇੱਕ ਕਿਸਾਨ ਅਰਦਾਸ ਹਸਾਬ ਕਰਾ ਕੇ ਜਾ ਰਿਹਾ ਸੀਗਾ ਜਿਹਦੀ ਤਕਰੀਬਨ 5:30 ਵਜੇ ਦਿਨ ਰਹਿੰਦੇ ਆ ਉਹਦੀ ਜੇਬ ਕਤਰੀ ਗਈ ਪਰ ਕੋਈ ਕਿਸੇ ਸੁਣਵਾਈ ਨਹੀਂ ਹੋ ਰਹੀ ਇਸ ਕਰਕੇ ਪੰਜਾਬ ਪੁਲਿਸ ਫਰੋਜਪੁਰ ਜਿਹੜੀ ਆ ਇਹ ਸਭ ਤੋਂ ਪਛਟੋ ਚੁੱਕੀ ਆ ਫਰੋਜਪੁਰ ਦੀ ਪੁਲਿਸ ਜਿਹੜੀ ਆ ਕਿਤੇ ਵੀ ਸੁਣਵਾਈ ਨਹੀਂ ਸਾਡੀ ਹੋ ਰਹੀ ਪੱਤਰਕਾਰ ਭਾਈਚਾਰੇ ਨੇ ਸਾਡੀਆਂ ਮੁਸ਼ਕਲਾਂ ਹੱਲ ਕਰਵੋਣੀਆਂ ਹੁੰਦੀਆਂ ਆ ਪਰ ਇੱਥੇ ਪੱਤਰਕਾਰ ਭਾਈਚਾਰਾ ਜਿਹੜਾ ਉਹਨਾਂ ਨੂੰ ਹੀ ਧੱਕੇ ਮਾਰ ਕੇ ਜਾਂ ਗਾਲੀ ਗਲੋਚ ਕਰਕੇ ਕੱਢਿਆ ਜਾਂਦਾ ਹੈ ਆਮ ਜਨਤਾ ਦਾ ਕੀ ਹਾਲ ਹੋਵੇਗਾ ਨਾਲ ਇੱਕ ਹੋਰ ਕਿਸਾਨ ਆ ਘੂ ਮੌਜੂਦ ਹੈਗੇ ਆ ਭਾਈ ਸਾਹਿਬ ਜੀ ਕੀ ਨਾਮ ਹੈ ਆਪਣਾ ਜੀ ਮੇਰਾ ਨਾਮ ਜਗੀਰ ਸਿੰਘ ਖੜਾ ਜੀ ਕਿਹੜੀ ਕਿਸਾਨ ਜਥੇਬੰਦੀ ਜਿਹੜਾ ਭਾਰਤਿਕ ਕਿਸਾਨ ਯੂਨੀਅਨ ਇੱਕ ਤਾਂ ਦਿਖਾਉਂਦਾ ਦਾ ਜ਼ਿਲ੍ਹਾ ਪ੍ਰਧਾਨ ਅੱਜ ਜਿੱਥੇ ਪਹੁੰਚੇ ਹੋ ਪ੍ਰੈਸ ਕਲੱਬਾਂ ਦੀ ਮੈਂਬਰ ਦੇ ਵਿੱਚ ਸਮੂਹ ਪ੍ਰੈਸ ਕਲੱਬ ਜਿੱਥੇ ਪਹੁੰਚੇ ਹੋਏ ਆ ਰੋਸ ਮੁਜ਼ਾਹਰਾ ਕਰ ਰਹੇ ਕਿ ਕੀ ਕਹਿਣਾ ਚਾਹੋਗੇ ਬਿਲਕੁਲ ਜੀ ਬਿਲ ਇਹ abralla ਕੀਤਾ ਬੜਾ ਸਲੰਗਾ ਜੋਗਾ ਕਿਉਂਕਿ ਫਿਰੋਜ਼ਪੁਰ ਦੇ ਵਿੱਚ ਅੱਜ ਕੋਈ ਆਦਮੀ ਕਿਸੇ ਵਰਗ ਦਾ ਬੰਦਾ ਵੀ ਜਿਹੜਾ ਉਹ ਬਿਲਕੁਲ ਜਿਹੜਾ ਸਵੇਫ ਨਹੀਂ ਹੈਗਾ ਰਾਹ 'ਚ ਜਾਂਦਿਆਂ ਲੁਟਾਖੋਹਾਂ ਹੋ ਰਹੀਆਂ ਨੇ ਲੋਕਾਂ ਨੂੰ ਮਾਰਿਆ ਜਾ ਰਿਹਾ ਕੁੱਟਿਆ ਜਾ ਰਿਹਾ ਦੁਕਾਨਾਂ 'ਚ ਵੜ ਕੇ ਡਾਕੇ ਮਾਰੇ ਜਾ ਰਹੇ ਹਨ ਪਰ ਇਹ ਪੁਲਿਸ ਜਿਹੜੀ ਆ ਇਹਨਾਂ ਨੂੰ ਪਿੱਛੇ ਜੇ ਸਾਡੇ ਪਰਾਲੀ ਦਾ ਧੂਆਂ ਦਿਸ ਜਾਂਦਾ ਹੈ ਤੁਹਾਨੂੰ ਦੱਸਿਆ ਇਹਨਾਂ ਨੂੰ ਹੋਰ ਜਿਹੜੇ ਪਰਚੇ ਕਰਨੇ ਐਸਐਚਓ ਦੀ ਡਿਊਟੀ ਲਈ ਜਾਂਦੀ ਏ ਪਰ ਜਿਹੜਾ ਹੈ ਲਿੱਟਾ ਖੋਆਂ ਵਾਸੇ ਇਹਨਾਂ ਕੋਲ ਬਿਲਕੁਲ ਕੋਈ ਟਾਈਮ ਨਹੀਂ ਜਦੋਂ ਇਹਨਾਂ ਨਾਲ ਕੋਈ ਗੱਲ ਕਰਦਾ ਤਾਂ ਘੱਟ ਨਫਰੀ ਦੀ ਦਵਾਈ ਪਾਉਂਦੇ ਨੇ ਪਰ ਪਤਨ ਕਰ ਚਾਈ ਕਰਦੇ ਅਸੀਂ ਨਾਲ ਆ ਬਿਲਕੁਲ ਤੇ ਅਸੀਂ ਇਸ ਫਰੋਹਪੁਰ ਦੀ ਪੁਲਿਸ ਦੀ ਬਿਲਕੁਲ ਨਖੇਦੀ ਕਰਦੇ ਆ ਇਹ ਆਪਣੇ ਡਿਊਟੀ ਦੇ ਵਿੱਚ ਬਿਲਕੁਲ ਫੇਲ ਹੋਏ ਨੇ ਇਹ ਬਿਲਕੁਲ ਸਹਰਦ ਦੀ ਲੋਕਾਂ ਦੀ ਜਿਹੜੀ ਰਾਖੇ ਧੰਨਵਾਦ ਸੇ ਪ੍ਰਧਾਨ ਜੀ ਜਿਸ ਤਰ੍ਹਾਂ ਇੱਥੇ ਪੱਤਰਕਾਰ ਭਾਈਚਾਰਾ ਵੀ ਪੀੜਤ ਹੈਗਾ ਪੁਲਿਸ ਪ੍ਰਸ਼ਾਸਨ ਵੱਲੋਂ ਨਾਲ ਜਿਹੜੀਆਂ ਸਮੂਹ ਕਿਸਾਨ ਜਥੇਬੰਦੀਆਂ ਧਰਨੇ ਲਈ ਬੈਠੀਆਂ ਲਗਾਤਾਰ ਧਰਨੇ ਮਜਾਰੇ ਚੱਲ ਰਹੇ ਆ ਭਾਵੇਂ ਸ਼ੰਭੂ ਬਾੜ ਰਹਿਗਾ ਕਨੌਰੀ ਹੈ ਭਾਵੇਂ ਰਤਨਪੁਰਾ ਹੈਗਾ ਕਿਸ ਤਰ੍ਹਾਂ ਦੇਖਦੇ ਹੋ ਹਰ ਇੱਕ ਥਾਂ ਤੱਕੇ ਸ਼ਾਈ ਬਿਲਕੁਲ ਜੀ ਬਿਲਕੁਲ ਅਸੀਂ ਤਾਂ ਹਮੇਸ਼ਾ ਆਉਂਦੇ ਆਂ ਤੇ ਜਿਹੜੀ ਸਰਕਾਰਾਂ ਨੇ ਇਹ ਬਿਲ ਲੋਕਾਦਿਸ਼ੀ ਨਹੀਂ ਹੁੰਦੀਆਂ ਕਿਸੇ ਤਰ੍ਹਾਂ ਦੀ ਵੀ ਸਰਕਾਰ ਆ ਜਾਏ ਲੇਕਿਨ ਜਿਹੜੀ ਆਪ ਆਲਮੀ ਦੀ ਸਰਕਾਰ ਆਈ ਹੈ ਬਿਲਕੁਲ ਫੇਲ ਹੋਈ ਆ ਆਪਨੇ ਮਤਲਬ ਅਵੇਂ ਲੋਕਾਂ ਨੂੰ ਫੜ ਫੜ ਕੇ ਇਹਨਾਂ ਨੇ ਐਮਐ ਕੋਈ ਰਾਜਨੀਤੀ ਨਹੀਂ ਕੋਈ ਲੋਕਾਂ ਦੇ ਦੁੱਖ ਸੁੱਖ ਦੀ ਸਮਝ ਆਈ ਨਹੀਂਗੀ ਇਸ ਕਰਕੇ ਇਹਨਾਂ ਨੇ ਸਰਕਾਰ ਤਾਂ ਬਣਾ ਲਈ ਪਰ ਅੱਜ ਇਹਨਾਂ ਚਾਹੌਂ ਦੇ ਇਹਨਾਂ ਦੇ ਵਾਸਤੇ ਗੱਲ ਨਹੀਂ ਰਹੇਗੀ ਸਾਰੇ ਦੇ ਸਾਰੇ ਪੰਜਾਬ ਦੇ ਵਿੱਚ ਇੰਨੀ ਹਾ ਹਾਰ ਮਰੀ ਹੈ ਕਿ ਕੋਈ ਬੰਦਾ ਇਹ ਨਹੀਂ ਕਹਿ ਸਕਦਾ ਵੀ ਅੱਜ ਮੈਂ ਸੇਫ ਘਰ ਚਲਾ ਜਾਾਂਗਾ ਖੋਦਾਈ ਤੋਂ 7 ਦਿਨ ਪਹਿਲਾਂ ਮੇਰੇ ਲੜਕੇ ਦਾ ਉੱਥੇ ਜਾ ਕੇ ਸ਼ੋਨੀ ਦੇ ਪੁਲ ਦੇ ਕੋਲ ਜਿਹੜਾ ਨਵਾਂ ਬਣਿਆ ਉਹਦੀ ਉਹਦੀ ਜੇਬ ਕੱਟ ਲਈ ਗਈ ਜਿਹਦੇ ਵਿੱਚ ਉਹਦੇ ਸਾਰੇ ਬਾਹਰ ਨਿਕਲਣਾ ਬੰਦ ਹੋ ਗਿਆ ਡਾਕੂਮੈਂਟਸ ਹਨ ਜਿਵੇਂ ਆਈ.ਡੀ. ਵਗੈਰਾ ਸਭ ਕੁਝ ਪਰ ਉਸਨੇ ਇੱਕ ਦਰਜ ਕਰਾਉਣ ਤੋਂ ਬਾਅਦ ਵੀ ਇੱਕ ਵੀਚਾਰਾ ਨਹੀਂ ਕੀਤਾ ਕਿ ਅਸੀਂ ਉਹ ਮਤਲਬ ਜਿਹੜਾ ਫੜ ਲਿਆ ਜਾਂ ਨਾ ਫੜ ਲਿਆ ਉਹਦੇ ਤੋਂ ਉਲਟ ਉਹਨਾਂ ਚੋਰਾਂ ਨੇ ਇੱਕ ਬਟੂਆ ਸੁੱਟ ਕੇ ਥਾਣਾ ਸਿਟੀ ਸ਼ੋਨੀ ਥਾਣੇ ਦੇ ਵਿੱਚ ਰਿਪੋਰਟ ਦੇ ਦਿੱਤੀ ਚੁਕੇ ਆ ਸਾਡੀ ਇਥੋਂ ਚੋਰੀ ਹੋ ਗਈ ਤੇ ਚੋਰ ਦਾ ਬਟਵਾ ਆਇਆ ਆ ਨਾਲ ਕੇ ਚੋਰ ਦੇ ਤਖਵੀਆਂ ਦਾ ਬਟਵਾ ਆ ਆੜ ਪੰਜਾਬੋਂ ਦੇ ਵਿੱਚ ਦੀ ਇਹ ਜਿਹੜੀ ਸਰਕਾਰ ਇਹ ਸਿਰਫ ਪੈਸੇ ਦੀ ਆ ਨਸ਼ੇੜੀਆਂ ਦਾ ਤਸਕਰਾਂ ਦਾ ਪਖ ਪਾਪ ਕਰਦੀ ਲੋਕਾਂ ਦੇ ਖੁਸ਼ੀ ਨਹੀਂ ਕਰਦੀ ਅਸੋ ਅਸੀਂ ਇੱਥੇ ਹੋਰ ਗੱਲਬਾਤ ਵੀ ਤੁਹਾਡੇ ਸਾਹਮਣੇ ਰੱਖਣੀ ਹੈ ਕਿ ਪੱਤਰਕਾਰਾਂ ਦੇ ਉੱਤੇ ਜਦੋਂ ਉਹਨਾਂ ਨੇ ਜਲੂਸ ਕੱਢਿਆ ਤਾਂ ਲੋਕਾਂ ਨੇ ਫੁੱਲ ਸੁਟੇ ਲੋਕ ਖੁਸ਼ ਹੋਏ ਹਾਲਾਂਕਿ ਗੱਲ ਅਸੀਂ ਗਮੀ ਦੀ ਕਰ ਰਹੇ ਆਂ ਗੱਲ ਦੁੱਖ ਦੀ ਕਰ ਰਹੇ ਆ ਗੱਲ ਦੁਖੀ ਹੋ ਕੇ ਕਰ ਰਹੇ ਆ ਪਰ ਲੋਕਾਂ ਨੂੰ ਖੁਸ਼ੀ ਚੜ ਗਈ ਨਿੱਕੀ ਜੀ ਗੱਲ ਦੀ ਕਿ ਚਾਹੇ 100 150 300 ਬੰਦਾ ਏ ਪੱਤਰਕਾਰ ਨੇ ਆਮ ਲੋਕਾਂ ਦੇ ਨਾਲ ਲੋਕ ਖੁਸ਼ ਹੋ ਗਏ ਲੋਕ ਫੁੱਲ ਲਿਆਏ ਲੋਕ ਹਾਰ ਲਿਆਏ ਲੋਕਾਂ ਨੇ ਹਾਰ ਪਾਣੀ ਸ਼ੁਰੂ ਕਰਤੇ ਫੁੱਲ ਸੁਟਨੇ ਸ਼ੁਰੂ ਕਰਤੇ ਕਿਉਂ ਸੁਟਨੇ ਸ਼ੁਰੂ ਕੀਤੇ ਉਹਨਾਂ ਨੂੰ ਅਸੀਂ ਪੁੱਛਿਆ ਵੀ ਰਿਕਾਰਡ ਵੀ ਕੀਤਾ ਕੈਮਰੇ 'ਚ ਔਰ ਕਹਿੰਦੇ ਸ਼ਾਇਦ ਰੱਬ ਨੇ ਸਾਡੀ ਸੁਣ ਲਈ ਆ ਇਹ ਗੱਲਾਂ ਲੋਕ ਕਹਿਣ ਲੱਗ ਪਏ ਬਾਜ਼ਾਰਾਂ ਦੇ ਤੁਸੀਂ ਆਪ ਸੋਚੋ ਉਮੀਦ ਜਿਹੜੀ ਸੀ ਉਹਨਾਂ ਦੀ ਕਿੰਨੇ ਟਾਈਮ ਤੋਂ ਬਾਅਦ ਕਿੰਨੇ ਟਾਈਮ ਤੋਂ ਬਾਅਦ ਕਿੰਨੇ ਟਾਈਮ ਤੋਂ ਬਾਅਦ ਲੋਕਾਂ ਨੂੰ ਉਮੀਦ ਮਿਲੀ ਆ ਕਿੰਨੇ ਟਾਈਮ ਤੋਂ ਬਾਅਦ ਲੋਕ ਔਖੇ ਸੀ ਅੱਜ ਸੁੱਖ ਹੋਣ ਦੀ ਉਮੀਦ ਜਾਗੀ ਆ ਬਸ ਤੂਬੀਰ ਬਰਾੜ ਦੇ ਜੀਜੇ ਦੀ ਜੇਬ ਖਚੀ ਤੇ ਉਹ ਡਿੱਗ ਪਏ ਜਸਮੀਰ ਸਿੰਘ ਬਰਾੜ ਰਿਟਾਇਰ ਟੀਚਰ ਸੀ ਕੈਨੇਡਾ ਤੋਂ ਆਏ ਸੀਗੇ ਤੇ ਉਹਨਾਂ ਦੇ ਸੱਟੇ ਸੀ ਵੱਜੀ ਲੁਟੇਰਿਆਂ ਨੇ ਉਹਨਾਂ ਦੀ ਜੇਬ ਖਿੱਚੀ ਤੇ ਸੱਟ ਲੱਗਣ ਦੇ ਨਾਲ ਉਹਨਾਂ ਦੀ ਡੈਥ ਹੋ ਗਈ। ਅਸੀਂ ਕੈਮਰੇ ਕੱਢ ਕੇ ਪੁਲਿਸ ਨੇ ਨਹੀਂ ਕੱਢੇ। ਅਸੀਂ ਕੈਮਰੇ ਟਰੇਸ ਕਰਕੇ ਕੱਢਿਆ ਵੀ ਇਹ ਡੈਥ ਕੇਸ ਹੈ। ਫਿਰ ਇਹਨਾਂ ਨੇ ਮੁਕੱਦਮਾ ਦਰਜ ਕੀਤਾ। ਸਾਡੇ ਇੱਕੋ ਹੀ ਫਰੋਪਰ ਵਿੱਚ ਮਹਿਲਾ ਪੱਤਰਕਾਰ ਨੇ ਸਾਡੇ ਸਤਿਕਾਰਯੋਗ ਮੈਡਮ ਪਰਮਜੀਤ ਕੌਰ ਸੋਢੀ। ਸਭ ਤੋਂ ਪਹਿਲਾਂ ਨਾਲ ਥਾਣਾ ਸਾਦਰ ਲੱਗਦਾ ਬਿਲਕੁਲ ਨਾਲ। ਉੱਥੋਂ ਉਹਨਾਂ ਦਾ ਏਸੀ ਲੈ ਗਿਆ। ਅੱਜ ਤੱਕ ਉਹ ਬਰਾਮਦ ਨਹੀਂ ਹੋਇਆ। ਇੰਨੇ ਕੁ ਮਹੀਨੇ ਪਹਿਲਾਂ ਆ ਸਿਟੀ ਦੇ ਵਿੱਚ ਉਹਨਾਂ ਦਾ ਸਿਟੀ ਦੀ ਹੱਥ ਵਿੱਚ ਉਹਨਾਂ ਦਾ ਘਰ ਹੈ ਉੱਥੇ ਉਹਨਾਂ ਦੀ ਚੈਨ ਸੋਨੇ ਦੀ ਗਾਨੀ ਖੋ ਕੇ ਲੈ ਗਏ ਅੱਜ ਤੱਕ ਟ੍ਰੇਸ ਨਹੀਂ ਹੋਇਆ ਈਵਨ ਕੇ 10 ਵੀ ਦਿੱਤਾ ਗਿਆ ਕਿ ਸਾਨੂੰ ਮਿਲ ਗਈ ਹੈ ਸਾਡਾ ਬੰਦਾ ਨੇੜੇ ਹੀ ਹੈ ਆ ਮੈਡਮ ਆ ਗਿਆ ਪਰ ਉਹ ਅੱਜ ਤੱਕ ਚੈਨੀ ਨਹੀਂ ਮਿਲੀ ਨਾ ਐਸੀ ਉਹ ਕਿਹੜੇ ਖੂਚ ਡਿਗ ਪਿਆ ਮੈਂ ਇੱਕ ਹੋਰ ਗੱਲ ਸੁਣਾਉਣਾ ਇਹਨਾਂ ਦੇ ਅਧਿਕਾਰੀਆਂ ਦੀ ਉਹ ਸਾਡਾ ਗੁਰਿੰਦਰ ਵੀਰ ਖੜਾ ਪੱਤਰਕਾਰ ਉਹ ਬੰਦਾ ਇੱਥੇ ਜਤਿੰਦਰ ਸਿੰਘ ਸੀਗੇ ਐਸਐਚਓ ਹੁਣ ਉਹ ਡੀਐਸਪੀ ਬਣ ਗਿਆ ਜਦੋਂ ਚੋਰੀ ਦੀ ਖਬਰ ਲਾਉਂਦਾ ਸੀ ਅਗਲੇ ਦਿਨ ਉਹਦਾ ਮੋਟਰਸਾਈਕਲ ਚੱਕਿਆ ਗਿਆ ਫੇਰ ਚੋਰੀ ਦੀ ਖਬਰ ਲਈ ਮੋਟਰ ਲਾ ਕੇ ਲੈ ਗਏ ਪੱਤਰਕਾਰ ਦਾ ਫੇਰ ਚੋਰੀ ਦੀ ਲੱਗੀ ਗਮਨੇ ਚੱਕ ਕੇ ਲੈ ਗਏ ਪੱਤਰਕਾਰ ਦਾ ਮੈਂ ਕਿਹਾ ਗਰੇਂਦਰਾ ਬੱਸ ਕਰੋ ਚੋਰੀ ਦੀਆਂ ਖਬਰਾਂ ਨਾ ਲਾ ਉਹਨੇ 2 ਹਫ਼ਤੇ ਨਹੀਂ ਲਈਆਂ ਤੇ ਕੋਈ ਚੋਰੀ ਨਹੀਂ ਹੋਈ ਫੇਰ 15 ਦਿਨ ਬਾਅਦ ਖਬਰ ਲਾਈ ਉਹ ਨਾਲੀਆਂ ਨੂੰ ਲੀਆਂ ਜਿਹਾ ਲੈ ਗਿਆ ਚੱਕ ਕੇ ਇਹਦਾ ਮਤਲਬ ਇਹਦਾ ਮਤਲਬ ਕੀ ਹੈ ਵੀ ਬੁੱਲਸ ਕਹਿੰਦੇ ਜਿਹੜਾ ਖਬਰਾਂ ਲਾਉਂਦਾ ਉਹਨੂੰ ਟਾਰਗੇਟ ਮੈਨੂੰ ਟਾਰਗੇਟ ਕੀਤਾ ਗਿਆ ਸੀ ਆੜੀਆਂ ਮਗਰ ਲਾਈਆਂ ਗਈਆਂ ਆ ਥਾਣੇ ਦੇ ਵਿੱਚ ਚਮੇਲੀ ਸਾਹਿਬ ਨੇ ਮੈਨੂੰ ਗਾਲ੍ਹਾਂ ਕੱਢੀਆਂ ਆ ਥਾਣੇ ਦੇ ਵਿੱਚ ਮੈਨੂੰ ਧਮਕਾਇਆ ਗਿਆ ਹੁਣ ਮੈਂ ਟਾਰਗੇਟ ਤੇ ਆ ਇਹਨਾਂ ਦੇ ਕਿ ਕਿਹੜਾ ਵੇੜਾ ਹੋਵੇ ਕਿਹੜੀ ਚੀਜ਼ ਪਾਈਏ ਮੈਨੂੰ ਕੋਈ ਅਧਿਕਾਰੀ ਮਿਲਿਆ ਤੇਰੀ ਗੱਡੀ ਜਿੱ ਕੋ ਪੋਸਤੀ ਨਾ ਸੜ ਜਾ ਕੈਮਰੇ ਲਾ ਲ ਮੈਂ ਕਿਹਾ ਇੱਕ ਰੱਬ ਉੱਤੇ ਵੀ ਹੈਗਾ ਜਾਨ ਇਹਨਾਂ ਨੇ ਵੀ ਦੇਣੀ ਆ ਸਾਡੇ ਵੀ ਬਹੁਤ ਸਾਰੇ ਅਧਿਕਾਰੀ ਰਿਟਾਇਰ ਹੋਇਆ ਅਫਸਰ ਵੀ ਨੇ ਪਰ ਮੈਂ ਉਹਨਾਂ ਤੋਂ ਇਹੋ ਜੀ ਗੱਲ ਨਹੀਂ ਸੁਣੀ ਮੈਨੂੰ ਕੋਈ ਕਮੀਨਾ ਬੰਦਾ ਕਿਸੇ ਡਿਪਾਰਟਮੈਂਟ 'ਚ ਮਿਲ ਜਾਏ ਮੈਨੂੰ ਹਾਲ ਨਹੀਂ ਮਿਲਾਉਂਦਾ ਤੇ ਅਸੀਂ ਸ਼ਰਮ ਲਾ ਲਈ ਕੀ ਹਾਲਾਤ ਹੋ ਗਏ ਸਾਡੇ ਮੇਰੀ ਵਾਈਫ ਨੂੰ ਇੱਥੇ ਆਹ ਜਗ੍ਹਾ ਤੇ ਖੜ ਕੇ ਨਾ ਟਾਰਗੇਟ ਕੀਤਾ ਅੱਧਾ ਪੌਣਾ ਘੰਟਾ ਉਹਨਾਂ ਨੇ ਆਹਨਾਂ ਦਾ ਯੂਮਸੀ ਉਹਨਾਂ ਦਾ ਐਸਆਈ ਪੰਜ ਹੋਰ ਉਹਨਾਂ ਦੇ ਐਸਆਈ ਗੱਡੀ ਦੇ ਵਿੱਚ ਇੱਥੇ ਚਮੇਲੀ ਸਾਹਿਬ ਬੈਠਿਆ ਅੰਦਰ ਐਸਪੀ ਬੈਠਾ ਹੋਇਆ ਅੱਧਾ ਪੌਣਾ ਘੰਟਾ ਮੈਂ ਹਿਮਾਚਲ ਪ੍ਰਦੇਸ਼ ਦੇ ਵਿੱਚ ਸੀਗਾ ਫੋਨ ਕਰ ਰਿਹਾ ਮੈਂ ਕਿਹਾ ਗੁਨਾਹ ਕੀ ਹੈ ਮੂੰਹ ਤੇ ਕੱਪੜਾ ਬੰਨਿਆ ਮੈਂ ਕਿਹਾ ਗੁਨਾਹ ਤੇ ਚਲਾਨ ਕੱਟ ਦਿਓ ਕਹਿੰਦਾ ਬੀਬੀ ਤੂੰ ਗਰਨਾਮ ਦੀ ਵਾਈਫ ਐ ਇਹ ਕਹਿ ਰਿਹਾ ਅਸੀਂ ਕਿਸੇ ਪੱਤਰਕਾਰ ਨੂੰ ਨਹੀਂ ਸੁਣਨਾ ਮੈਂ ਕਿਹਾ ਵੀਰੇ ਗੱਲ ਨਹੀਂ ਕਰ ਰਿਹਾ ਮੈਂ ਕਿਹਾ ਚਲਾਨ ਕੱਟ ਦਿਓ ਹੋਰ ਕੀ ਕਰਨਾ ਤੁਸੀਂ ਆਰਸੀ ਰੱਖ ਲਓ ਨਹੀਂ ਜਲੀਲ ਕਰਨਾ ਇਟ ਮੀਨ ਤੁਹਾਨੂੰ ਟਾਰਗੇਟ ਕਰ ਲਾਪੇ ਜਿਹੜਾ ਬੰਦਾ ਬੋਲੂਗਾ ਮੈਨੂੰ ਪਤਾ ਇਹ ਪਰਚਾ ਹੀ ਕੱਟ ਸਕਦੇ ਆ ਇਹ ਮਾਰ ਸਕਦੇ ਆ ਇਹ ਕੁੱਟ ਸਕਦੇ ਆ ਇਸ ਤੋਂ ਇਲਾਵਾ ਇਹਨਾਂ ਕੋਲ ਕੋਈ ਤਾਕਤ ਨਹੀਂ ਇੱਕ ਰੱਬ ਉੱਤੇ ਹੋ ਗਿਆ ਯਾਦ ਰੱਖੋ ਤੁਹਾਡੇ ਬੱਚੇ ਵੀ ਹੈਗੇ ਆ ਉਹ ਜਿਨ੍ਹਾਂ ਜਿਨ੍ਹਾਂ ਨੇ ਜੁਰਮ ਕੀਤੇ ਨੇ ਉਹਨਾਂ ਦੇ ਬੱਚਿਆਂ ਦੇ ਹਾਲਾਤ ਵੇਖੋ ਬੱਚਿਆਂ ਤੇ ਜਾ ਕੇ ਰੱਬ ਕੱਢਦਾ ਫਿਰ ਜਾ ਕੇ ਯਾਦ ਰੱਖਿਓ ਮੈਂ ਬਹੁਤ ਸਾਰੇ ਪੁਲਿਸ ਵਾਲੇ ਵੀਰ ਵੇਖਿਆ ਜਿਨ੍ਹਾਂ ਨੇ ਤਸ਼ੱਦਦਤਾ ਸੀ 84 ਤੋਂ ਲੈ ਕੇ ਉਹਨਾਂ ਦੇ ਹਾਲਾਤ ਕੀ ਨੇ 32 32 ਸਾਲਾਂ ਬਾਅਦ ਜਦੋਂ ਜੇਲ੍ਹ ਦੇ ਵਿੱਚ ਗਏ ਬੁੱਢੇ ਹੋਏ 70 70 ਸਾਲ ਦੇ ਤੇ ਉੱਥੇ ਰਗੜ ਰਗੜ ਕੇ ਮਰਨਗੇ ਇਨਸਾਫ ਦੇਣਾ ਸਿੱਖ ਲੋ ਤੁਹਾਨੂੰ ਸਰਕਾਰ ਨੇ ਸੀਟ ਦਿੱਤੀ ਇਨਸਾਫ ਦੇਣ ਲਈ ਸੰਵਧਾਨ ਦੀ ਰੱਖਿਆ ਕਰਨ ਦੇ ਲਈ ਤੁਸੀਂ ਕਾਨੂੰਨ ਆਪਣੇ ਹੱਥਾਂ ਦੇ ਵਿੱਚ ਲੈ ਲਿਆ ਤੁਸੀਂ ਕਾਨੂੰਨ ਨੂੰ ਆਪਣੇ ਹੱਥਾਂ ਦੇ ਵਿੱਚ ਲੈ ਕੇ ਚਲਾਉਣ ਲੱਗ ਪਏ ਕਿਸੇ ਬੰਦੇ ਦੀ ਕੋਈ ਆਵਾਜ਼ ਨਹੀਂ ਸੁਣਦਾ ਦਰਖਾਸਤ ਮੈਂ ਵਾਰ-ਵਾਰ ਕਹਿੰਨਾ ਦਰਖਾਸਤ ਦੇਣ ਲਈ ਤੁਹਾਨੂੰ ਸ਼ਿਫਾਰਿਸ਼ ਦੀ ਲੋੜ ਪੈਂਦੀ ਹੈ ਤੁਸੀਂ ਸ਼ਿਫਾਰਿਸ਼ ਲੈ ਕੇ ਆਓਗੇ ਤੇ ਤੁਹਾਡੀ ਦਰਖਾਸਤ ਲੈਣਗੇ ਨਹੀਂ ਤਾਂ ਨਹੀਂ ਸਾਰੇ ਥਾਣਿਆਂ 'ਚ ਇਹਨਾਂ ਦੇ ਮੁਨਸ਼ੀ ਇਹਨਾਂ ਦੇ ਐਸਐਸਓ ਸੌ ਦੇਣਾਂ ਗੁਰਦਵਾਰੇ ਕਿ ਮੈਂ ਇਮਾਨਦਾਰੀ ਨਾਲ ਸਾਰੀ ਉਮਰ ਮੈਨੂੰ 20 ਸਾਲ ਹੋ ਗਏ ਪੱਤਰਕਾਰੀ ਕਰਦੇ ਨੂੰ ਪੱਤਰਕਾਰੀ ਛੱਡ ਦੇਗੇ ਸਾਰੀ ਪ੍ਰੈਸ ਕਲਬ ਰਿਜ਼ਾਈਨ ਕਰ ਦੇਣਗੇ ਜੇ ਗੁਰਦੁਆਰੇ ਵੜ ਜਾਣ ਜਦੋਂ ਅਸੀਂ ਇਹਨਾਂ ਦੇ ਖਿਲਾਫ ਬੋਲਦੇ ਆ ਇਹਨਾਂ ਨੂੰ ਮਿਰਚਾਂ ਲੱਗਣ ਲੱਗ ਜਾਂਦੀਆਂ ਮੈਂ ਇਹਨਾਂ ਦੀ ਅੱਖ ਵਿੱਚ ਰੜਕਣ ਲੱਗ ਪਿਆ ਚਲੋ ਹੁਣ ਮੈਂ ਬੇਨਤੀ ਸਾਰਿਆਂ ਨੂੰ ਅੱਜ ਦਾ ਜਲੂਸ ਅਸੀਂ ਉਦਮ ਸਿੰਘ ਚੌਂਕ ਦੇ ਵਿੱਚ ਸਮਾਪਤ ਕਰਕੇ ਉਸ ਤੋਂ ਬਾਅਦ ਲੰਗਰ ਛੱਕੇ ਤੋਂ ਬਿਨਾਂ ਕਿਸੇ ਵੀ ਭਰਾ ਨਹੀਂ ਜਾਣਾ ਕਾਫੀ ਲੱਗੀ ਐ ਲੰਗਰ ਦਾ ਪ੍ਰਬੰਹਨ ਕਰਵਾਇਆ ਜਾ ਰਿਹਾ ਸੀ ਉਹ ਵੀ ਆਪੀ ਕੁੱਕਰ ਨੇ ਆਪੇ ਸਰਕਾਰੀ ਕਰੀਆਂ ਪਰ ਜਦੋਂ ਮੈਂ ਲੋਕਾਂ ਨੇ ਵੀ ਮੇਰਾ ਸਾਥ ਨਾ ਦਿੱਤਾ ਤਾਂ ਜੋ ਉਹਨਾਂ ਦੇ ਘਰ ਦਾ ਮਸਲਾ ਆਪਾਂ ਕੀ ਕਰ ਸਕਦੇ ਹਾਂ ਉਸ ਤੋਂ ਬਾਅਦ ਮੈਂ ਘਰ ਵਿੱਚ ਬੈਠ ਕੇ ਇੱਕ ਬਰਖਾਸਤ ਨਹੀਂ ਉਸ ਬਰਖਾਸਤ ਕੋਈ ਹਾਂ ਤਾਂ ਬਾਅਦ ਮੈਂ 112 ਤੇ ਕਾਲ ਕੀਤੀ ਫਿਰ ਮੈਂ 100 ਨੰਬਰ ਤੇ ਵੀ ਕਾਲ ਕੀਤੀ ਕਿ ਕਿਸੇ ਕੋਈ ਉਸ ਬੇਦੀ ਦੀ ਹੈਲਪ ਹੋ ਸਕੇ ਪਰ ਕਿਸੇ ਨੇ ਵੀ ਕੋਈ ਸੁਣਾਈ ਨਹੀਂ ਦਿੱਤੇ ਮਤਲਬ ਜਿਵੇਂ ਤੁਸੀਂ ਸਾਧਾਰਨ ਥਾਣੇ ਜਾਓ ਤਾਂ ਮਸਲਾ ਦਾ ਥਾਣਾ ਲੱਗਦਾ ਜਦੋਂ ਮੈਂ ਸਾਧਾਰਨ ਥਾਣੇ ਗਈ ਕੋਈ ਕੋ ਸਰਕਾਰ ਦੇ ਕੋਈ ਫਾਰਮ ਵੀ ਨਹੀਂ ਤਿੰਨ ਬਾਰ ਮੈਂ ਹੈਡਕੱਪ ਪਰ ਹੌਂਦੇ ਕਾਰਜੇ ਰਹੀ। ਸਮਝ ਆਣੇ ਚਲਦੀ ਪਰ ਉੱਥੇ ਵੀ ਮੇਰੀ ਸੁਣਵਾਈ ਨਹੀਂ ਹੋਈ। ਮੈਂ ਫੋਨ ਆਉਂਦੀ ਕਰਦੀ ਰਹੀ ਕਾਫੀ ਧੇਰ ਫੋਨ ਕਰਨ ਤੋਂ ਬਾਅਦ ਕਿਸੇ ਨੇ ਵੀ ਮੇਰੀ ਸੁਣਵਾਈ ਨਹੀਂ ਕੀਤੀ। ਜਦੋਂ ਐਸੇ ਤਰ੍ਹਾਂ ਮੈਂ ਕਿਹਾ ਕਿ ਪਵਨ ਕੁਮਾਰ ਨੂੰ ਤੁਹਾਡੀ ਅਰਜ਼ੀ ਸੌਣ ਫਾਰਕ ਕਰ ਦਿੱਤੀ ਗਈ ਹੈ ਉਹ ਆਉਣਗੇ। ਮੈਂ 4 ਦਿਨ ਲਗਾਤਾਰ ਫੋਨ ਤੇ ਗੱਲ ਕਰ ਲਈ ਪਵਨ ਕੁਮਾਰ ਨਾਲ ਕਹਿੰਦੀ ਰਹੀ ਕਿ ਮੈਂ ਚੰਡੀਗੜ੍ਹ ਆਣਾ। ਕਹਿੰਦੇ ਸੀ ਨਮਸਕਾਰ ਉਸ ਤਰ੍ਹਾਂ ਆਪਣਾ ਕਿਸੇ ਦਾ ਨਾਮ ਲੈਂਦੇ ਹੋ ਤੇ ਕਹਿੰਦੇ ਦਿੱਤੀ ਪਹਿਣਾ ਤੇ ਉਸ ਦੇ ਭਾਰ ਦੇ ਬਾਅਦ ਕੀ ਬੁਲਾਈਏ ਉਹ ਵਾਲੀਆਂ ਗੱਲਾਂ ਨਾ ਕਰੋ ਉਹ ਜੇਕਰ ਜਮਾਨੀ ਦੀ ਮੌਤ ਤੇ ਕਹਾਣੀ ਨਹੀਂ ਕਰਦਾ ਮੈਂ ਲਾ ਵੀ ਨਹੀਂ ਕਰਦਾ ਕੋਈ ਵੀ ਕਰਦੇ ਤੇ ਜਮਾਨੀ ਪ੍ਰਕਿਆਤ ਨਹੀਂ ਸਰ ਮੈਂ ਵੀ ਆਪ ਸਾਡੀ ਨੂੰ ਬੈਂਕੀ ਰਾਂ ਤੇ ਜਿੱਥੇ ਵੀ ਇਹਨਾਂ ਦਾ ਕੰਮ ਹੁੰਦਾ ਉਹ ਮੇਰੀ ਹੈਲਪ ਕਰਦੇ ਉਹਨਾਂ ਨੇ ਮੇਰੇ ਘਰ 'ਚ ਆ ਕੇ ਇੱਕ ਮੁੰਡੇ ਨੂੰ ਉੱਪਰਾੜੇ ਮਾਰੇ ਅਤੇ ਮੈਨੂੰ ਲੰਮੀ ਲੰਮੀ ਕਹਿ ਕੇ ਬਹੁਤ ਆਪਮਾਨਜਨਕ ਸ਼ਬਦ ਵਰਤੇ ਸੋ ਮੈਨੂੰ ਆਪ ਸਭ ਦੀ ਹੈਲਪ ਦੀ ਲੋੜ ਹੈ ਇਸ ਕਰਕੇ ਮੈਂ ਸ਼੍ਰੀ ਮਨੋਰ ਲਾਜੀ ਨੂੰ ਰਿਕਵੈਸਟ ਕੀਤੀ ਸਾਰੀ ਮੇਰੀ ਹੈਲਪ ਕੀਤੀ ਜਾਲੇ ਉਹਨਾਂ ਨੇ ਮੈਨੂੰ ਅੱਗੇ ਇੱਥੇ ਬੁਲਾਇਆ ਤੋਂ ਆਪ ਸਭੀ ਦਾ ਬਹੁਤ ਬਹੁਤ ਧੰਨਵਾਦ